ਆਮ ਆਦਮੀ ਪਾਰਟੀ ਵੱਲੋਂ ਟ੍ਰੇਡ ਵਿੰਗ ਦੇ ਨਵੇਂ ਅਹੁਦੇਦਾਰ ਦਾ ਐਲਾਨ ਕੀਤਾ ਗਿਆ ਜਿਸ ਦੇ ਚਲਦੇ ਹੋਏ ਮੁਹਾਲੀ ਤੋਂ ਤਲੋਚਨ ਸਿੰਘ ਬੈਦਵਾਨ ਨੂੰ ਜ਼ਿਲ੍ਹਾ ਮੁਹਾਲੀ ਦੇ ਟ੍ਰੇਡ ਵਿੰਗ ਦਾ ਪ੍ਰਧਾਨ ਬਣਾਇਆ ਗਿਆ ਪੰਜਾਬ ਦੇ ਟ੍ਰੇਡ ਵਿੰਗ ਦੇ ਪ੍ਰਧਾਨ ਅਨਿਲ ਠਾਕੁਰ ਵੱਲੋਂ ਮੁਹਾਲੀ ਵਿਕਾਸ ਸਨਮਾਨ ਸਮਾਰੋਹ ਦੇ ਵਿੱਚ ਖਾਸ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਤਲੋਚਨ ਸਿੰਘ ਬੈਦਵਾਨ ਅਤੇ ਉਹਨਾਂ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਇਸ ਮੌਕੇ ਦੇ ਉੱਤੇ ਪਿੰਡਾਂ ਦੇ ਸਰਪੰਚ ਐਮ ਸੀ ਸੈਬਨ ਅਤੇ ਬਲੌਕ ਪ੍ਰਧਾਨ ਖਾਸ ਤੌਰ ਤੇ ਮੌਜੂਦ ਰਹੇ ਪਹਿਲਾ ਸਾਹਿਬ ਪੂਰੇ ਪੰਜਾਬ ਦੀ ਲੀਡਰਸ਼ਿਪ ਦਾ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਅਰਵਿੰਦ ਕੇਜਰੀਵਾਲ ਜੀ ਦਾ ਸੀਐਮ ਭਵਤਵਾਨ ਜੀ ਦਾ ਮਨੀਸ਼ ਸੋਧਿਆ ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਹੈਗੀ ਹੈ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਨੇ ਜਿਨ੍ਹਾਂ ਨੇ ਮੈਨੂੰ ਦੁਬਾਰਾ ਤੋਂ ਪੰਜਾਬ ਦਾ ਪ੍ਰੈਜ਼ੀਡੈਂਟ ਦਾ ਬਣਾਇਆ ਤੇ ਮੈਂ ਆਪਦੀ ਪੂਰੀ ਟੀਮ ਨੂੰ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਪੂਰੀ ਅੱਜ ਬੁਹਾਲੇ ਦੇ ਵਿੱਚ ਪ੍ਰੋਗਰਾਮ ਰੱਖਿਆ ਜਿਹੜਾ ਕਿ ਧੰਨਵਾਦ ਪ੍ਰੋਗਰਾਮ ਰੱਖਿਆ ਨਾ ਸਾਡੇ ਨਾਲ ਰਣਜੀਤ ਜੀ ਹੈਗੇ ਆ ਉਹਨਾਂ ਦਾ ਵੀ ਜਿਹੜਾ ਜੋਬ ਦੇ ਸੈਕਟਰ ਲੱਗੇ ਉਹਨਾਂ ਦਾ ਵੀ ਧੰਨਵਾਦ ਤੇ ਨਾਲ ਸਾਡੇ ਪਰਲੋਚਨ ਜੀ ਹੈਗੇ ਆ ਜ਼ਿਲ੍ਹਾ ਪ੍ਰਧਾਨ ਮਹਾਲੀ ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਪੰਜਾਬ ਦੀ ਪੋਟਰ ਲੀਡਰਸ਼ਿਪ ਦਾ ਤਹਿਲ ਦਿੱਤੋ ਸਾਡੀ ਸਾਰੀ ਟੀਮ ਬਨੂ ਤਹਿਲੂ ਧੰਨਵਾਦ ਸਾਰਾ ਸਰ ਟ੍ਰੇਡ ਵਿੰਗ ਦੀ ਗੱਲ ਕਰੀਏ ਇਹਦਾ ਮੁੱਖ ਮਕਸਦ ਕੀ ਹੈ ਇਸ ਵਿੰਗ ਬਣਾਉਣ ਦਾ ਤੇ ਕੀ ਕੰਮ ਕਾਜ ਹੋਣਗੇ ਟ੍ਰੇਡ ਵਿੰਗ ਇੱਕ ਪਾਰਟੀ ਦੀ ਰੀੜ ਦੀ ਹੱਡੀ ਹੈ ਜੇ ਦੇਖੀ ਦੇ ਸਮਾਜ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਵਪਾਰੀ ਇੱਕ ਕਰਦਾਤਾ ਜਿਹੜਾ ਕਿਸਾਨ ਆ ਇੱਕ ਆਂਦਾਤਾ ਹੈਗਾ ਜੇ ਕਰਦਾਤਾ ਦੀ ਦੇਖੀਏ ਦੇ ਇਸ ਵਾਰ ਪੰਜਾਬ ਦੇ ਵਿੱਚ ਪਿਛਲੀ 70 ਸਾਲਾਂ ਦੀ ਸਰਕਾਰ ਨੂੰ ਦੇਖੀਏ ਤਾਂ ਇਸ ਵਾਰ ਜਿਹੜੀ GST ਦੀ ਕਲੈਕਸ਼ਨ ਹੈ ਉਹ 44% ਜਿਹੜਾ ਸਾਡਾ ਐਕਸਾਈਜ਼ ਹੈ ਉਹ ਕਿਤੇ 650 ਕਰੋੜ ਰੁਪਏ ਹੁੰਦਾ ਸੀ ਅੱਜ 12000 ਕਰੋੜ ਨੂੰ ਟੱਚ ਕੀਤਾ ਐ ਇਸ ਕਰਕੇ ਇਸ ਸੀਐਮ ਭਗਵੰਤ ਸਿੰਘ ਦੀ ਟੀਮ ਦਾ ਉਹ ਸਾਰੇ ਜਿਹੜਾ ਸਾਡੇ ਪ੍ਰਾਈਸ ਮਿੰਿਸਟਰ ਸਾਹਿਬ}{|\text{ਰਪਾਲ ਚੀਮਾ ਜੀ ਦਾ ਜਿਹਨਾਂ ਦਾ ਉਹਨਾਂ ਦਾ ਯੋਗਦਾਨ ਹੈ ਸਾਰੀ ਟੀਮ ਦਾ ਉਸ ਉਸ ਨਜ਼ਰੀਏ ਨਾਲ ਅਸੀਂ ਦੇਖਦੇ ਵੀ ਜਿਹੜਾ ਪ੍ਰਫਾਰਮ ਦਾ ਹੈਗਾ ਉਹ ਜਿਹੜਾ ਵਿੰਗ ਹੈ ਉਸ ਨੂੰ ਸਰਕਾਰ ਨੇ ਸੋਚਿਆ ਪਾਰਟੀ ਨੇ ਸੋਚਿਆ ਵੀ ਇਹਨੂੰ ਮਜ਼ਬੂਤ ਕੀਤਾ ਜਾਵੇ ਪਿਛਲੇ ਤੁਸੀਂ ਦੇਖਿਆ ਉਹ ਇਲੈਕਸ਼ਨ ਤੋਂ ਬਿਫੋਰ ਮੇਰੀ ਪੰਜਾਬ ਦੇ ਅੰਦਰ 100 ਮੀਟਿੰਗਾਂ ਦੀ ਜ਼ਿੰਮੇਵਾਰੀ ਲੱਗੀ ਸੀ ਲਗਭਗ ਮੈਂ 85 ਮੀਟਿੰਗਾਂ ਕੀਤੀਆਂ ਜੀਚੋ ਇੱਕ ਗੱਲ ਨਿਕਲ ਕੇ ਕਿ ਵਪਾਰੀਆਂ ਨੂੰ ਮਜ਼ਬੂਤ ਕੀਤਾ ਜਾਵੇ ਜਿਹਦੇ ਕਿ ਇਹ ਪੰਜਾਬ ਟ੍ਰੇਡਰਸ ਬੋਰਡ ਹੁੰਦਾ ਸੀ ਸੀਐਮ ਭਗਵੰਤ ਮਾਨ ਜੀ ਨੇ ਇਹਨੂੰ ਕਮਿਸ਼ਨ ਬਣਾ ਕੇ ਹੋਰ ਮਜ਼ਬੂਤੀ ਦਿੱਤੀ ਜਿਹੜੀ ਕਿ ਵਪਾਰੀਆਂ ਦੀ ਕਿਸੇ ਲਈ 70 ਸਾਲ ਚ ਕੋਈ ਗੱਲ ਨਹੀਂ ਸੁਣੀ ਜਾਂਦੀ ਸੀ ਉਹ ਗੱਲ ਨੂੰ ਸਰਕਾਰ ਤੱਕ ਪਹੁੰਚਾ ਲੈਣੇ ਲਈ ਇੱਕ ਕਮਿਸ਼ਨ ਦਾ ਗਠਨ ਕੀਤਾ ਜਿਹਦੇ ਚ ਅਸੀਂ ਇੱਕ ਬ੍ਰਿਜ ਦਾ ਕੰਮ ਕਰਦੇ ਹਾਂ ਵਪਾਰੀ ਤੇ ਸਰਕਾਰ ਦੇ ਵਿੱਚ ਤੇ ਉਸ ਨਾਲ ਜਿਹੜੀ ਵਪਾਰੀਏ ਪੰਜਾਬ ਦੇ ਵਿੱਚ ਇਸ ਵੇਲੇ ਬੜਾ ਸੁਖਾਵਾਂ ਮਾਹੌਲ ਜੇ ਆਪ ਦਾ ਬਿਜ਼ਨਸ ਕਰ ਰਿਹਾ ਹੈ ਤੇ ਉਹਦੇ ਅੰਦਰ ਕੋਈ ਡਰ ਭੈ ਜੀ ਹੈਗਾ ਵੀ ਜਿਹਦੇ ਵਿੱਚ ਉਹਨੂੰ ਕੋਈ ਪ੍ਰੋਬਲਮ ਆਉਂਦੀ ਸਭ ਤੋਂ ਪਹਿਲਾਂ ਤੁਸੀਂ ਜੀਨੀਸ ਮੁੱਚੀ ਲੀਡਰਸ਼ਿਪ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਮੌਕਾ ਦਿੱਤਾ ਕੰਮ ਕਰਨ ਦਾ ਔਰ ਮੌਕਾ ਦੇ ਰਹੇ ਨੇ ਯੰਗ ਜਨਰੇਸ਼ਨ ਨੂੰ ਅੱਗੇ ਲੈ ਕੇ ਆ ਰਹੇ ਨੇ ਤਾਂ ਕਿ ਜਿਹੜੇ ਬਿਜ਼ਨਸ ਦੇ ਵਿੱਚ ਹੈ ਪੰਜਾਬ ਨੂੰ ਅੱਗੇ ਲੈ ਕੇ ਜਾਇਆ ਜਾ ਸਕੇ ਔਰ ਦੇਖੋ ਸਭ ਤੋਂ ਮਾਨ ਸਾਹਿਬ ਦੀ ਸੋਚ ਇਹ ਹੈ ਕਿ ਚਾਹੇ ਬਿਜ਼ਨਸਮੈਨ ਕਿਤੇ ਵੀ ਹੋ ਪੰਜਾਬ ਦੇ ਵਿੱਚ ਆਉਣਾ ਚਾਹੀਦਾ ਹੈ ਤਾਂ ਕਿ ਪੰਜਾਬ ਦੀ ਜਿਹੜੀ ਆਰਥਿਕ ਜਿਹੜੀ ਹੈਗੀ ਆ ਉਹਨੂੰ ਆਪਾਂ ਉੱਪਰ ਲੈ ਕੇ ਜਾਈਏ ਤੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਈਏ ਪੰਜਾਬ ਦੇਖੋ bizness ਦੇ ਨਾਲ ਕਿਸਾਨੀ ਦੇ ਨਾਲ ਦੋਨਾਂ ਦੇ ਨਾਲ ਉੱਪਰ ਜਾਏਗਾ ਔਰ ਮੈਂ ਸਾਰੀ ਸੂਚੀ ਲੀਡਰਸ਼ਿਪ ਸਾਡੇ ਐਨ ਐ ਠਾਕੁਰ ਜੀ ਜੋ ਕਿ ਪ੍ਰਧਾਨ ਨੇ ਪੰਜਾਬ ਦੇ ਔਰ GST ਟੈਕਸੇਸ਼ਨ ਦੇ ਜਿਹੜੇ ਚੇਅਰਮੈਨ ਵੀ ਨੇ ਮੈਂ ਨਾਲ ਤਾਂ ਵੀ ਬਹੁਤ ਧੰਨਵਾਦ ਕਰਦਾ ਸੂਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੇ ਆਪਣੀ ਰੂਹ ਦੇ ਨਾਲ ਕੰਮ ਕਰਕੇ ਆਪਾਂ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾਵਾਂਗੇ ਸਰ ਜਿੱਤੇ ਟੀਮਸ ਲਗਾ ਇਕੱਠੀ ਕੀਤੀ ਗਿਆ ਪੂਰੇ ਪੰਜਾਬ ਦੇ ਵਿੱਚ ਕਿ ਆਹੋ ਵਪਾਰੀ ਹੀ ਸਿਰਫ ਲਗਾਏ ਗਏ ਨੇ ਵਿੰਗਸ ਦੇ ਵੀ ਟ੍ਰੇਡ ਦੇ ਵੀ ਕਿ ਕੀ ਕੋਈ ਹੋਰ ਕਿਸਾਨ ਵੀ ਨਹੀਂ ਜਾਂ ਕੋਈ ਹੋਰ ਕੋਈ ਨਾ ਵੀ ਨੇ profession ਦੇਖੋ ਜੀ ਟ੍ਰੇਡ ਵਿੰਗ ਦੇ ਵਿੱਚ ਮੋਸਟਲੀ ਅਸੀਂ ਬਿਜ਼ਨਸਮੈਨ ਹੀ ਐਡ ਕੀਤੇ ਨੇ ਤਾਂ ਕਿ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਆਨ ਗਰਾਉਂਡ ਕੀ ਮੁਸ਼ਕਲਾਂ ਆ ਰਹੀਆਂ ਨੇ ਉਹ ਆਪਾਂ ਜਿਹੜੀਆਂ ਨੇ ਸਰਕਾਰ ਤੱਕ ਪਹੁੰਚਾ ਸਕੀਏ ਉਹ ਸਰਕਾਰ ਦੇ ਤਰਾਹੀ ਆਪਾਂ ਮੁਸ਼ਕਲਾਂ ਨੂੰ ਹੱਲ ਕਰਾ ਸਕਦੇ ਹਾਂ ਜੇ ਅਸੀਂ ਬਿਜ਼ਨਸਮੈਨ ਨੂੰ ਐਡ ਨਾ ਕਰਾਂਗੇ ਤੇ ਫਿਰ ਤੇ ਟ੍ਰੇਡਿੰਗ ਦਾ ਮਕਸਦ ਹੀ ਖਤਮ ਹੋ ਜਾਏ ਤੇ ਸਰ ਕੀ ਮੁੱਖ ਮੁੱਖ ਪ੍ਰੋਬਲਮਸ ਕੀ ਆ ਰਹੀਆਂ ਬਿਜ਼ਨਸਮੈਨ ਨੂੰ ਇਸ ਲਈ ਤਰ ਤੱਕ ਪਹੁੰਚ ਕਿੰਨੀ ਵੀ ਕੀ ਬਿਜ਼ਨਸ ਦੇਖੋ ਜੀ ਮੇਨਲੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਵਿੱਚ ਪਹਿਲੀਆਂ ਸਰਕਾਰਾਂ ਕੀ ਸੀ ਕਿ ਬਿਜ਼ਨਸ ਨੂੰ ਤੁਹਾਨੂੰ ਪਤਾ ਬਹੁਤ ਆਫਾ ਕਰ ਦਿੱਤਾ ਕੋਈ ਸਰਟੀਫਿਕੇਸ਼ਨ ਲੈਣੀ ਆ ਕੋਈ ਪੋਲੂਸ਼ਨ ਦਾ ਸਰਟੀਫਿਕੇਟ ਆ ਕਿਸੇ ਚੀਜ਼ ਦਾ ਹੋਰ ਹੈ ਰਜਿਸਟ੍ਰੇਸ਼ਨ ਦਾ ਇਹਨੂੰ ਪਤਾ ਨਾ ਅਨਸੁਖਾਵਾਂ ਕੀਤਾ ਹੋਇਆ ਸੀ ਵੀ ਕਰਕੇ ਤਾਂ ਕਿ ਜਿਹੜਾ ਨੈਣ-ਦਣ ਬਣਿਆ ਰਹੇ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਪਰ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ ਉਹਨੇ ਇਹ ਜਿਹੜੇ ਵਿਚੋਲਗਿਰੀ ਸੀਗੀ ਇਹਨੂੰ ਖਤਮ ਕੀਤਾ ਔਰ ਖਤਮ ਕਰਕੇ ਹੁਣ ਦੇਖੋ ਆਨਲਾਈਨ ਰਿਸ਼ਤੀਆਂ ਬਣੋਲੀਆਂ ਆਨਲਾਈਨ ਜਿਹੜੇ ਤੁਹਾਡੇ ਆਨਲਾਈਨ ਤੁਸੀਂ ਸਰਟੀਫਿਕੇਟ ਜਿੰਨੇ ਵੀ ਅਪਲਾਈ ਕਰ ਸਕਦੇ ਹੋ ਵਨ ਪੋਰਟਲ ਦੇ ਉੱਤੇ ਪਰ ਜੇ ਕੋਈ ਵੀ ਅਸਰ ਤੁਹਾਨੂੰ ਉਸ ਚੀਜ਼ ਦੇ ਉੱਪਰ ਐਕਸੈਸ ਨਹੀਂ ਦਿੰਦਾ 15 ਦਿਨਾਂ ਦੇ ਦੇ ਵਿੱਚ ਵਿੱਚ ਤੁਹਾਨੂੰ ਸਾਰੀਆਂ ਪਰਮਿਸ਼ਨਾਂ ਆਨਲਾਈਨ ਮਿਲ ਜਾਣਗੀਆਂ ਤਾਂ ਕਿ ਜਿਹੜੇ ਵਪਾਰੀ ਆ ਉਹਨੂੰ ਕੋਈ ਮੁਸ਼ਕਲ ਨਾ ਆਏ ਔਰ ਜਿਹੜਾ ਕੰਮ इजीली ਸ਼ੁਰੂ ਕਰ ਸਕੇ ਤੇ ਸਰ ਮੋਹਾਲੀ ਸਨਮਾਨ ਸਮਾਰੋਹ ਪਹੁੰਚੋ ਤਰਲੋਚਨ ਜੀ ਖੜੇ ਨੇ ਕਾਫੀ ਮਸ਼ਹੂਰ ਚਿਹਰਾ ਨੇ ਅੱਜ ਸਮਾਜ ਸੇਵੀ ਵੱਲੋਂ ਵੀ ਲਗਾਈ ਹੈ ਲੀਡਰਸ਼ਿਪ ਵੱਲੋਂ ਕੀ ਕਹਿਣਾ ਚਾਹੂਗੇ ਤਰਲੋਚਨ ਜੀ ਬਾਰੇ ਦੇਖੋ ਜੀ ਸਾਰੀ ਲੀਡਰਸ਼ਿਪ ਦਾ ਪਹਿਲਾਂ ਤੇ ਦਿਨੋਂ ਬਹੁਤ ਬਹੁਤ ਧੰਨਵਾਦ ਤਰਲੋਚਨ ਜੀ ਬੜੇ ਐਕਟਿਵ ਮੈਂਬਰ ਸੀਗੇ ਪਹਿਲਾਂ ਇਹ ਕੋਆਰਡੀਨੇਟਰ ਰਹੇ ਨੇ ਆਪਣੇ ਮੋਹਾਲੀ ਵਿਧਾਨ ਸਭਾ ਦੇ ਔਰ ਦੇਖੋ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਇਆ ਹੁਣ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ ਔਰ ਅਸੀਂ ਆਸ ਵੀ ਕਰਦੇ ਹਾਂ ਮਿਹਨਤੀ ਵੀ ਨੇ ਕਿ ਅੱਗੇ ਵੀ ਜਿਹੜੀ ਆ ਉਹ ਆਪਣੀ ਪਾਰਟੀ ਦੀ ਸੇਵਾ ਕਰਨਗੇ ਔਰ ਪੰਜਾਬ ਦੀ ਵੀ ਸੇਵਾ ਕਰਨਗੇ ਠੀਕ ਹੈ ਤਾਂ ਲੋਚੀ ਜੀ ਪਹਿਲੇ ਤੋਂ ਬਹੁਤ ਬਹੁਤ ਮੁਬਾਰਕਾਤ ਹਨ ਕਿ ਵੱਡੀ ਜ਼ਿੰਮੇਵਾਰੀ ਮਿਲੀ ਹੈ ਜ਼ਿਲ੍ਹਾ ਮੋਹਾਲੀ ਪਲੇਟਵਿੰਗ ਦੀ ਕੀ ਕਹਿਣਾ ਚਾਹੋ ਮੈਂ ਬਹੁਤ ਬਹੁਤ ਆਭਾਰੀ ਹਾਂ ਤੇ ਧੰਨਵਾਦੀ ਹਾਂ ਆਪਣੇ ਸੁਪਰੀਮੋ ਅਰਬੀ ਦੇ ਕੇਦਰੀ ਰਾਜ ਦੀ ਦਾ ਤੇ ਆਪਣੇ ਮੁੱਖ ਮੰਤਰੀ ਹਜ਼ਾਰ ਖਬਰਾਂ ਸੇ ਮਾਨ ਜੀ ਦਾ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ ਨਮੂਿਸ ਸੋਹਦੀਆ ਜੀ ਦਾ ਸਾਡੇ ਜਿਹੜੇ ਟ੍ਰੇਡ ਦੇ ਮਾਲਕ ਨੇ ਅਨਿਲ ਠਾਕੁਰ ਜੀ ਦਾ ਤੇ ਰਣਜੀਤ ਪਾਲ ਜੀ ਦਾ ਜਿਨ੍ਹਾਂ ਨੇ ਮੇਰੇ ਤੇ ਪ੍ਰੋਕਸਾ ਦਿੱਤਾ ਆ ਤੇ ਆਪਣੇ ਜ਼ਿਲ੍ਹੇ ਦੀ ਟੀਮ ਦਾ ਸਾਡੇ ਐਮ.ਐਲ.ਏ. ਸਾਹਿਬ ਸਰਕਾਰ ਕੁਲਵੰਤ ਸਿੰਘ ਜੀ ਦਾ ਮੈਡਮ ਪ੍ਰਭਜੋਤ ਕੌਰ ਜੀ ਦਾ ਜਿਨ੍ਹਾਂ ਨੇ ਮੇਰਾ ਨਾਮ ਭੇਜਿਆ ਤੇ ਉਹਦੇ ਤੇ ਸਾਡੇ ਵੀ ਰਣਜੀਤ ਪਾਲ ਜੀ ਉਹਨਾਂ ਨੇ ਪੂਰਾ ਸਾਡਾ ਸਮਰਥਨ ਦੇ ਕੇ ਅਨਿਲ ਠਾਕੁਰ ਜੀ ਨੇ ਦਾ ਮੈਂ ਤੇਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਦਿਖਾਇਆ ਤੇ ਮੈਂ ਸਭਾਸ਼ਣ ਦੋਨਾਂ ਆਪਣੀ ਸਾਰੀ ਸਮੁੱਚੀ ਲੀਡਰਸ਼ਿਪ ਨੂੰ ਕਿ ਜਿੱਥੇ ਵੀ ਮੇਰੀ ਇਹ ਡਿਊਟੀ ਲਾਉਣਗੇ ਮੈਂ ਕੰਮ ਕੰਮ ਦੇ ਨਾਲ ਜਿਹੜੀਆਂ ਮੇਰੀਆਂ ਸਬਾਵਾਂ ਨੇ ਮੈਂ ਉਹਨਾਂ ਨੂੰ ਘਰ ਘਰ ਤੱਕ ਜੋ ਸਰਕਾਰ ਦੀਆਂ ਨੀਤੀਆਂ ਨੇ ਜੋ ਵਪਾਰੀਆਂ ਦੇ ਕੰਮ ਨੇ ਵਪਾਰ ਸਬੰਧੀ ਜੋ ਵੀ ਆਉਣ ਦੇ ਵਿਚਾਰ ਪਾਰਟੀ ਵੱਲੋਂ ਜੋ ਡਿਊਟੀ ਸਾਡੀ ਲਗਾਈ ਗਈ ਹੈ ਮੈਂ ਰਣਜੀਤ ਪਾਜੂ ਸਾਡੇ ਜੋਰ ਦੇ ਇੰਚਾਰਜ ਨੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹ ਵੀ ਸਾਡੀ ਪਾਰਟੀ ਡਿਊਟੀ ਲਗਾਉਗੀ ਅਸੀਂ ਜੋ ਸਰਕਾਰ ਦੇ ਨੀਤੀਆਂ ਨੇ ਘਰ ਘਰ ਤੱਕ ਝੋਨਾ ਤੱਕ ਤੇ ਆਪਣੇ ਬਲਾਕਾਂ ਤੱਕ ਪਹੁੰਚਾਵਾਂਗੇ ਕਿ ਮੈਂ ਫੇਰ ਦੁਬਾਰਾ ਦਿਲਦਿਆਂ ਘੇਰ ਆ ਗਿਆ ਤਾਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਐਨਾ ਮਾਣ ਵਟਸਣਗੇ ਮੈਂ ਕਦੇ ਊਨੀ ਨਹੀਂ ਸੀ ਲਗਾਈ ਕਿ ਮੈਨੂੰ ਐਡਾ ਵੱਡਾ ਸਰਪ੍ਰਾਈਜ਼ ਦੇਣਗੇ ਤੇ ਸਾਡੀ ਸਾਰੀ ਲੀਡਰਸ਼ਿਪ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਤੇ ਮੇਰੇ ਮੈਨਦੇ ਜੋ ਵਿਸ਼ਵਾਸ ਜਿਤਾਇਆ ਮੈਂ ਸਾਰੇ ਹਰਿਆਣਵੀ ਆ ਤੇ ਮੈਂ ਇਹ ਨੂੰ ਉਸ ਵਾਸਤੇ ਜੋਨਾ ਕਿ ਮੈਂ ਆਪਣੀ ਡਿਊਟੀ ਤਰ੍ਹਾਂ ਤੰਗਦੀ ਰਾਂ ਬਿਨਾਂ ਦੇਰੀ ਤੋਂ ਜਿੱਥੇ ਵੀ ਡਿਊਟੀ ਲਗਾਉਣਗੇ ਉੱਥੇ ਮੈਂ ਤੰਗਦੀ ਜਾਂ ਲਵਾਵਾਂਗਾ ਵਾਹ ਜਿੱਤਾਂ ਖਰਚਾ ਕੋਈ ਦਿੱਕਤ ਨਹੀਂ